ਨਹੀਂ ਮੰਮੀ, ਪਤਾ ਕੀ ਆ, ਜਦੋਂ ਦੀ ਮੈਂ ਇੱਥੇ ਆਈ ਆ ਨਾ, ਮੈਂ ਆਪ ਵੀ ਨਹੀਂ ਇਹਨਾਂ ਨੂੰ, ਰਣਜੀਤ ਨੂੰ ਕਦੀ ਕਿਹਾ ਕਿ ਤੁਸੀਂ ਮੇਰਾ ਜਨਮ ਦਿਨ ਮਨਾਓ। ਮੰਮੀ, ਘਰ ਦੇ ਹਾਲਾਤ ਤੇ ਦਿਸਦੇ ਹੀ ਆ ਕਿ ਘਰ ਦੇ ਹਾਲਾਤ ਥੋੜੇ ਮਾੜੇ ਆ ਹਲੇ, ਉਹਨਾਂ ਦਾ ਵੀ ਕੰਮਕਾਰ ਨਹੀਂ ਚੱਲਦਾ ਪਿਆ। ਜੇ ਉਹ ਮੈਂ ਇਸ ਘਰ 'ਚ ਵਿਆਹੀ ਆਈ ਆ ਨਾ, ਉਹਨਾਂ ਦਾ ਇੰਨਾ ਜ਼ਿਆਦਾ ਕੰਮ ਨਹੀਂ ਹੈਗਾ ਕਿ ਜਿਹੜਾ ਉਹਨਾਂ ਨੂੰ ਮੈਂ ਕਵਾਂ ਕਿ ਮੇਰੀਆਂ ਰੀਝਾਂ ਪੂਰੀਆਂ ਕਰੋ। ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਵੀ ਨਹੀਂ ਕਦੀ ਮਨਾਇਆ ਤੇ ਫਿਰ ਕੀ ਹੋ ਗਿਆ? ਜ਼ਰੂਰੀ ਥੋੜੀ ਹੁੰਦਾ ਵਾ ਕਿ ਖੁਸ਼ੀ ਮਨਾਉਣ ਨਾਲ ਹੀ ਹੁੰਦੀ ਆ। ਜਨਮ ਦਿਨ ਆ ਤੇ ਜਨਮ ਦਿਨ ਆ, ਗੁਰੂ ਘਰੇ ਜਾ ਕੇ ਮੱਥਾ ਟੇਕ ਆਵਾਂਗੇ, ਦਰਸ਼ਨ ਕਰ ਆਵਾਂਗੇ ਬਾਬਾ ਜੀ ਦੇ, ਇੰਨਾ ਬਹੁਤ ਆ। ਜ਼ਰੂਰੀ ਨਹੀਂ ਹੁੰਦਾ ਕਿ ਕੇਕ ਹੀ ਕੱਟਣੇ ਆ, ਚੀਜ਼ਾਂ ਹੀ ਲਿਆ ਕੇ ਖਾਣੀਆਂ ਵਾ। ਨਹੀਂ ਨਹੀਂ, ਵਿਸ਼ ਤੇ ਕੀਤਾ ਹੈ ਸਾਰਿਆਂ ਨੇ। ਹਾਂਜੀ, ਹਾਂ, ਹਰ ਵਕਤ ਬਸ ਵਿਸ਼ ਕਰ ਦਿੰਦੇ ਆ, ਕਦੀ ਨਹੀਂ ਮਨਾਇਆ ਇਹਨਾਂ ਨੇ। ਕੋਈ ਨਹੀਂ, ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ। ਤੁਸੀਂ ਨਾ ਰਣਜੀਤ ਨੂੰ ਕਹਿ ਕੇ ਐਵੇਂ ਫੋਰਸ ਕਰਿਓ, ਚੰਗਾ ਨਹੀਂ ਲੱਗਦਾ ਮੰਮੀ। ਹਾਂਜੀ, ਹਾਂ, ਠੀਕ ਆ, ਚੰਗਾ, ਓਕੇ ਓਕੇ ਓਕੇ।
ਆ ਵੀ ਕਿੰਨੀਆਂ ਕਿਤਾਬਾਂ ਪਈਆਂ ਘਰੇ। ਮੈਂ ਸ਼ੰਮੀ ਨੂੰ ਕਹਿੰਦਾ ਮੈਂ ਵੀ ਆ ਮੇਰੀ ਕੁਛ ਨਹੀਂ ਆ, ਵੇਖਣਾ ਕਿਤਾਬਾਂ ਕਿੰਨੀਆਂ ਪਈਆਂ ਘਰੇ, ਲੋਹਾ ਬੜਾ ਪਿਆ।
ਭਾਜੀ, ਕੀ ਕਰਦੇ ਪਏ ਹੋ?
ਮੈਂ ਨਾ ਤੁਹਾਨੂੰ ਵੇਚ ਦੇਣਾ ਕਿਸੇ ਨੂੰ, ਕਬਾੜੀ ਨੂੰ, ਤੇ ਕੋਈ ਨਾ ਕੋਈ ਥੋੜੇ ਬਹੁਤੇ ਚਾਰ ਪੈਸੇ ਬਣ ਜਾਂਦੇ। ਐ ਪਿਆ ਵਾ।
ਆਹੋ, ਉਹ ਤੇ ਹੈ। ਜਾਣਾ ਤੁਸੀਂ ਕਿਤੇ?
ਨਹੀਂ, ਜਾਣਾ ਮੈਂ ਕਿੱਥੇ, ਅੱਜ ਘਰੇ ਹੀ ਆ ਫਿਲਹਾਲ ਤੇ ਵਿਹਲਾ ਹੀ ਆ।
ਅੱਛਾ ਭਾਜੀ, ਮੇਰੀ ਗੱਲ ਸੁਣੋ।
ਹਾਂ।
ਭਾਬੀ ਨਾ ਦੂਜੇ ਕਮਰੇ 'ਚ ਨਾ ਆਪਣੀ ਮੰਮੀ ਨਾਲ ਗੱਲ ਕਰਦੀ ਪਈ ਸੀ, ਅੱਜ ਉਹਦਾ ਹੈਗਾ ਜਨਮ ਦਿਨ।
ਮੰਮੀ ਦਾ ਇਹਦਾ?
ਮੰਮੀ ਦਾ ਨਹੀਂ, ਭਾਬੀ ਦਾ।
ਅੱਛਾ, ਭਾਬੀ ਦਾ ਜਨਮ ਦਿਨ ਆ।
ਤੇ ਤੁਹਾਨੂੰ ਪਤਾ ਨਹੀਂ ਆ?
ਨਹੀਂ, ਮੈਨੂੰ ਨਹੀਂ ਪਤਾ ਸੀ, ਕਿਉਂਕਿ ਨਾ ਮੈਂ ਕਦੇ ਜਨਮ ਦਿਨ ਮੈਨੂੰ ਖੁਦ ਦਾ ਯਾਦ ਨਹੀਂ ਹੈ, ਨਾ ਮੈਂ ਕਿਸੇ ਦਾ ਯਾਦ ਨਹੀਂ।
ਉਹ ਭਰਾਵਾ, ਤੈਨੂੰ ਕੰਮ ਤੋਂ ਵੇਲ ਮਿਲੇ ਫੇਰ ਹੀ ਪਤਾ ਹੋਏਗਾ ਜਨਾਨੀ ਦਾ ਜਨਮ ਦਿਨ ਆ। ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਪਤਾ ਹੀ ਆ ਕਿ ਉਹ ਪਿੱਛੋਂ ਵੀ ਗਰੀਬ ਘਰੋਂ ਆਈ ਆ, ਉਹਦਾ ਪਿਓ ਵੀ ਸਿਰ ਤੇ ਨਹੀਂ ਹੈਗਾ, ਹਨਾ?
ਹੂੰ ਹੂੰ ਬਿਲਕੁਲ ਬਿਲਕੁਲ
ਤੇ ਉਹਦਾ ਵਿਚਾਰੇ ਦਾ ਕਿੰਨੇ ਜਨਮ ਦਿਨ ਮਨਾਇਆ ਹੋਣਾ। ਤੇ ਜਦੋਂ ਹੀ ਵਿਆਹ ਕਰਕੇ ਇਸ ਘਰ 'ਚ ਆਈ ਆ, ਇੱਥੇ ਵੀ ਆਪਾਂ ਤੁਹਾਨੂੰ ਪਤਾ ਹੀ ਆ, ਤੁਹਾਡਾ ਕੰਮ ਵੀ ਉੱਦਾਂ ਦਾ ਹੀ ਆ ਕਿ ਬਿਜ਼ਨਸ ਵੀ ਡਾਊਨ ਚੱਲਣ ਦਿਆ ਵਾ, ਇੰਨੇ ਪੈਸੇ ਪੂਰੇ ਹੁੰਦੇ ਨਹੀਂ ਆ ਕਿ ਤੁਸੀਂ ਉਹਦੀ ਖੁਸ਼ੀ ਵੇਖ ਸਕੋ ਕਿ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਮੈਂ ਆਹ ਸੋਚਣ ਸੀ ਕਿ ਭਾਬੀ ਦਾ ਜਨਮ ਦਿਨ ਮਨਾਈਏ, ਪਲਾਨ ਕਰੀਏ।
ਮੇਰੀ ਗੱਲ ਸੁਣ, ਦਿਲ ਤੇ ਮੇਰਾ ਵੀ ਕਰਨ ਦਿਆ ਜਦੋਂ ਤੂੰ ਮੈਨੂੰ ਕਿਹਾ ਨਾ ਕਿ ਜਨਮ ਦਿਨ ਉਹਦਾ, ਚਲ ਮੈਂ ਕਰਦੇ ਸੈਲੀਬ੍ਰੇਟ, ਪਰ ਤੈਨੂੰ ਪਤਾ ਵਾ ਆਪਣੇ ਘਰ ਦਾ ਹਾਲਾਤ ਕੀ ਆ।
ਮੰਮੀ ਨਾਲ ਗੱਲਾਂ ਕਰਨ ਦੀ ਸੀ। ਆਹੋ।
ਮੇਰੀ ਗੱਲ ਸੁਣ, ਐਵੇਂ ਇੰਨੇ ਪੈਸੇ ਕਿਉਂ ਵੇਸਟ ਕਰਨੇ ਆ? ਤੂੰ ਆਪਣੇ ਕੋਲੋਂ ਵੀ ਕਰੇਂਗੀ, ਮੈਂ ਵੀ ਕਰੂੰਗੀ, ਫਿਰ ਰਹਿਣ ਦਊ ਮੈਂ ਤਾਂ ਨਾ, ਫਿਰ ਅਗਲੀ ਵਾਰ ਮਨਾ ਲਾਂਗੇ ਤਾਂ ਹੱਥ ਸੌਖਾ ਹੋਊਗਾ ਜੇ।
ਨਹੀਂ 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 ਭਾਜੀ, ਮੇਰੀ ਗੱਲ ਸੁਣੋ, ਜਿੱਦਾਂ ਉਹ ਕਹਿੰਦੇ ਸੀ ਨਾ, ਵਿਚਾਰੀ ਦੁਖੀ ਜਿਹੀ ਹੈਗੀ ਆ, ਅੱਜ ਉਹਦਾ ਜਨਮ ਦਿਨ ਮਨਾਉਂਦੇ ਆ।
ਹਾਂ,
ਏਦਾਂ ਕਰੋ, ਤੁਸੀਂ ਟੈਨਸ਼ਨ ਨਾ ਲਓ, ਜਿੰਨੇ ਪੈਸੇ ਤੁਹਾਡੇ ਕੋਲ ਹੈਗੇ ਆ ਤੁਸੀਂ ਉਨੇ ਦੇ ਦਿਓ, ਬਾਕੀ ਮੈਂ ਆਪਣੇ ਕੋਲੋਂ ਪਾ ਦਿੰਦੀ ਆ।
ਮੇਰੀ ਗੱਲ ਸੁਣ, ਚੱਲ ਆਪਾਂ ਕੇਕ ਵਗੈਰਾ ਤੇ ਲੈ ਆਵਾਂਗੇ, ਛੋਟਾ ਮੋਟਾ ਇਹਨਾਂ ਦਾ ਕਰ ਦਾਂਗੇ, ਪਰ ਤੈਨੂੰ ਪਤਾ ਵਾ ਜੇ ਕਿਸੇ ਦਾ ਜਨਮ ਦਿਨ ਹੋਵੇ ਨਾ ਤੇ ਨਾਲ ਕੋਈ ਗਿਫਟ ਦੇਈਏ ਫਿਰ ਚੰਗੇ ਲੱਗੀਦਾ। ਕੋਈ ਨਾ ਕੋਈ ਸੂਟ ਵਗੈਰਾ ਕੁਛ ਲੈ ਕੇ ਦੇਵਾਂਗੇ,
ਉਹ ਤੇ ਆ ਭਾਜੀ।
ਖਰਚਾ ਵਾਹਵਾ ਹੋ ਜਾਣਾ ਵਾ।
ਮੈਂ ਤੇ ਤਾਂ ਕਹਿੰਦੀ ਸੀ, ਉਹ ਵਿਚਾਰੀ ਨੇ ਉੱਧਰ ਵੀ ਨਹੀਂ ਮਨਾਇਆ ਹੋਣਾ, ਨਾ ਖੁਸ਼ੀ ਵੇਖੀ ਹੋਣੀ, ਤੇ ਇੱਧਰ ਵੀ ਆਪਾਂ ਕਦੇ ਤੁਸੀਂ ਮਨਾਇਆ ਨਹੀਂ ਸੀਗਾ।
ਤੇ ਚੱਲ ਹੁਣ ਤੇ ਥੋੜੇ ਦਿਨ ਤਾਂ ਮੈਂ ਇੱਥੇ ਹੀ ਹੈਗੀ ਆ, ਭਾਬੀ ਦਾ ਅੱਜ ਜਨਮ ਦਿਨ ਆਇਆ ਵਾ ਤੇ ਅੱਜ ਕੀ ਗੱਲ ਆਪਾਂ ਸੈਲੀਬ੍ਰੇਟ ਨਹੀਂ ਕਰ ਸਕਦੇ ਉਹਨਾਂ ਵਾਸਤੇ? ਦੱਸੋ।
ਹੁਣ ਦਿਲ ਤੇ ਕਰਦਾ ਵਾ, ਜੇਬ ਇਜਾਜ਼ਤ ਨਹੀਂ ਦਿੰਦੀ, ਹੁਣ ਕੀ ਕਰਾਂ ਮੈਂ? ਮੈਨੂੰ ਤੇ ਇਹ ਸੋਚਣ ਦਿਆ ਵਾ।
ਉਹ ਭਰਾ ਮੇਰਿਆ, ਜਿੰਨੇ ਤੁਹਾਡੇ ਕੋਲ ਹੁੰਦੇ ਆ ਨਾ ਓਨੇ ਤੁਸੀਂ ਕਰ ਦਿਓ, ਬਾਕੀ ਮੈਂ ਕਰ ਲੈਂਦੀ ਆ, ਮੇਰੀ ਵੀ ਤਾਂ ਕੁਛ ਲੱਗਦੀ ਆ।
ਪੈਸੇ ਤਾਂ ਹੈਗੇ ਮੇਰੇ ਕੋਲ, ਮੈਂ ਨਾ ਕਿਸੇ ਕੰਮ ਲਈ ਰੱਖੇ ਆ, ਮੈਨੂੰ ਲੋੜ ਸੀ।
ਹੂੰ।
ਫਿਰ ਜੇ ਮੈਂ ਇੱਧਰ ਲਾ ਦਿੱਤੇ ਫਿਰ ਮੈਨੂੰ ਬਾਅਦ ਚ ਕੀ ਕਰੂੰਗਾ ਮੈਂ? ਤੇਰੇ ਤੋਂ ਨਾਲੇ ਪੈਸੇ ਮੰਗੇ ਨਹੀਂ ਮੈਂ, ਮੈਂ ਕਹਿ ਦਿੰਦਾ ਤੂੰ ਲਾ।
ਨਹੀਂ ਨਹੀਂ ਵੀਰੇ, ਮੈਂ ਉਹ ਤਾਂ ਮੈਂ ਆਪਣੀ ਖੁਸ਼ੀ ਕਰਕੇ ਕਰਨੀ ਆ ਕਿ ਮੇਰੀ ਭਾਬੀ ਦਾ ਜਨਮ ਦਿਨ ਹੈ ਤੇ ਮੈਂ ਬੜੇ ਚਾਵਾਂ ਨਾਲ ਮਨਾਵਾਂ।
ਅੱਛਾ, ਤੇ ਕੀ ਪ੍ਰੋਗਰਾਮ ਬਣਾਇਆ ਤੂੰ, ਕੀ ਸੋਚਿਆ ਤੂੰ ਦੱਸ?
ਮੈਂ ਸੋਚਿਆ ਵਾ ਕੇਕ ਕੂਕ ਲਿਆਨੀ, ਕਮਰਾ ਡੈਕੋਰੇਸ਼ਨ ਕਰਦੇ ਆ, ਕੇਕ ਕੱਟ ਕੇ ਫਿਰ ਮੈਂ ਬਾਹਰ ਭਾਬੀ ਨੂੰ ਰੋਟੀ ਖਵਾਉਣ ਜਾਣੀ ਅੱਜ। ਉਹਨੇ ਵਿਚਾਰੀ ਨੇ।
ਰੋਟੀ ਖਾਣੀ ਬਾਹਰ ਜਾਣਾ?
ਹਾਂ।
ਮੇਰੀ ਗੱਲ ਸੁਣ, ਬਾਕੀ ਤਾਂ ਆਪਾਂ ਘਰੇ ਕਰ ਲੈਂਦੇ ਸਾਰਾ ਕੁਝ, ਰੋਟੀ ਖਾਣ ਕੀ ਕਰਨ ਜਾਣਾ ਬਾਹਰ? ਆਪਾਂ ਘਰੇ ਰੋਟੀ ਬਣਾ ਲਓ ਸਾਰਾ ਕੁਝ, ਫਿਰ ਕਿਹੜੀ ਗੱਲ ਆ?
ਰੋਜ਼ ਤਾਂ ਘਰੇ ਖਾਈਦੀ ਆ, ਅੱਜ ਦਿਨ ਸਪੈਸ਼ਲ ਹੈਗਾ ਵਾ, ਉਹਦਾ ਬਰਥਡੇ, ਉਹਨੂੰ ਸਪੈਸ਼ਲ ਫੀਲ ਕਰਾਉਂਦੇ ਆ।
ਯਾਰ ਕੀ ਬਰਥਡੇ ਹੈ, ਕੀ ਸਪੈਸ਼ਲ ਹੈ, ਜ਼ਿੰਦਗੀ ਦਾ ਇੱਕ ਸਾਲ ਘੱਟ ਜਾਣਾ ਵਾ, ਤੁਸੀਂ ਕਿਹੋ ਜਿਹੇ ਚੱਕਰਾਂ 'ਚ ਪਏ ਦੱਸੋ।
ਉਹ ਤਾਂ ਗੱਲ ਵੀਰੇ ਸਹੀ ਆ, ਚੱਲ ਫਿਰ ਕੀ ਹੋਇਆ, ਜਿੱਧਰ ਲੋਕੀ ਸਾਰੇ ਕਰਦੇ ਆ ਆਪਾਂ ਵੀ ਕਰ ਲੈਂਦੇ, ਏਡੀ ਕਿਹੜੀ ਕੋਈ ਗੱਲ ਹੋ ਗਈ ਆ।
ਠੀਕ ਆ, ਦੇਖ ਲਾ।
ਕੋਈ ਨਹੀਂ, ਏਦਾਂ ਕਰੋ ਤੁਸੀਂ ਮੈਨੂੰ 500 ਰੁਪਏ ਦੇ ਦਿਓ, ਬਾਕੀ ਮੈਂ ਸਾਰਾ ਆਪਣੇ ਕੋਲੋਂ ਕਰ ਲੈਂਦੀ ਆ। ਬਸ ਖੁਸ਼, ਮੈਂ ਤੁਹਾਡੇ ਤੇ ਵੀ ਬਰਡਨ ਨਹੀਂ ਪਾਉਣੀ, ਮੇਰੀ ਭਾਬੀ ਖੁਸ਼ ਹੋਣੀ ਚਾਹੀਦੀ ਪਰ।
ਚਲ ਠੀਕ ਹੈ, ਸਰ ਜੂਗਾ 500 ਨਾਲ?
ਕੋਈ ਨਹੀਂ, ਦੇ ਦਿਓ ਤੁਸੀਂ, ਬਾਕੀ ਮੈਂ ਆਪੇ ਕਰ ਲੈਂਦੀ ਆ। ਫਿਰ ਸ਼ਾਮ ਨੂੰ ਫਿਰ ਤੁਹਾਡਾ ਵੀ ਸਰਪ੍ਰਾਈਜ਼ ਹੀ ਆ, ਤੁਸੀਂ ਵੀ ਵੇਖੋ ਹੈ ਮੇਰੀ ਭੈਣ ਨੇ ਆ ਕੀ ਕਰਤਾ।
ਅੱਛਾ ਚੱਲ ਠੀਕ ਹੈ, ਜੇ ਤੇਰਾ ਦਿਲ ਕਰਦਾ ਨਾ ਜਾ ਮੇਰੀ ਭੈਣ, ਜਾ ਜੋ ਤੂੰ ਸਹੀ ਗੱਲ ਕਰ।
ਹੋਰ ਕੀ। ਹਾਂ, ਚਲੋ ਠੀਕ ਆ ਫਿਰ, ਭਾਬੀ ਨੂੰ ਨਾ ਗੱਲ ਦੱਸਿਓ, ਉਹਨੂੰ ਸਰਪ੍ਰਾਈਜ਼ ਦੇਣਾ ਵਾ।
ਠੀਕ ਹੈ, ਚੱਲ ਜਾ, ਨਿਕਲ ਨਿਕਲ।
ਹਾਂ, ਚਲੋ ਠੀਕ ਆ।
ਕਿੰਨਾ ਸੋਚਦੀ ਹੈ, ਹੈਂ? ਹੈਗੀ ਨਿੱਕੀ ਹੈ ਪਰ ਕਿੰਨੀ ਸਿਆਣੀ ਹੈ ਦੱਸ, ਜਿਹੜੀ ਗੱਲ ਮੇਰੇ ਦਿਮਾਗ 'ਚ ਹੁੰਦੀ ਉਹ ਵੀ ਕਰ ਦਿੰਦੀ ਹੈ। ਪਰ ਮੈਂ ਵੀ ਕੀ ਕਰਾਂ, ਕੰਮਕਾਰ ਇਦਾਂ ਦਾ ਚੱਲਣ ਦਿਆ ਵਾ, ਹਾਲਾਤ ਇਦਾਂ ਦੇ ਆ, ਉਧਰੋਂ ਦਿਮਾਗ ਕਿਸੇ ਬੰਨੇ ਹੋਵੇ ਤੇ ਫੇਰ ਹੀ ਲੱਗੇ ਇੱਧਰ। ਸਾਰਾ ਦਿਨ ਤੇ ਇਹ ਸੋਚਾਂ 'ਚ ਨਿਕਲ ਜਾਂਦਾ ਵਾ, ਕੀ ਕਰਾਂ ਕੀ ਨਾ ਕਰਾਂ, ਉਹ ਕੰਮ ਚੱਲਣ ਨਹੀਂ ਦਿਆ, ਦੂਜਾ ਕੰਮ ਚੁੱਕਣ ਦੀ ਕੋਸ਼ਿਸ਼ ਕਰਦਾ ਵਾਂ। ਡਰ ਲੱਗਦਾ ਵਾ ਜਿਹੜੇ ਚਾਰ ਕਮਾਏ ਉਹ ਵੀ ਨਾ ਗਵਾ ਪਾਵਾਂ ਉਹ 'ਚ। ਚੱਲ ਕੋਈ ਨਹੀਂ, ਅੱਜ ਇਹਦੀ ਵੀ ਮੰਨ ਲੈਂਦੇ ਹਾਂ, ਨਾਲੇ ਘਰ ਦਾ ਮਾਹੌਲ ਥੋੜ੍ਹਾ ਚੰਗਾ ਹੋ ਜਾਊਗਾ, ਥੋੜ੍ਹਾ ਹੱਸਾਂਗੇ ਖੇਡਾਂਗੇ, ਕਹਿੰਦੇ ਨਾ ਹੱਸਦਿਆਂ ਦੇ ਘਰ ਵਸਦੇ। ਰਾਧਾ,
ਹਾਂਜੀ।
ਮੇਰੀ ਗੱਲ ਸੁਣ।
ਹਾਂਜੀ ਭਾਜੀ।
ਗੱਲ ਇਦਾਂ ਸੀਗੀ, ਤੂੰ ਗੱਲ ਤੇ ਵਧੀਆ ਕੀਤੀ ਅੱਜ, ਮੈਂ ਜਦੋਂ ਸੋਚਣ ਦਿਆ ਸੀ ਉਹੀ ਤੇ ਨਾ ਵੇਖ ਲੈਣ ਕਦੋਂ ਦੀ ਵਿਆਹੀ ਆਈ ਇੱਥੇ, ਕਦੀ ਵੀ ਉਹਦਾ ਕੋਈ ਜਨਮ ਦਿਨ ਨਹੀਂ ਮਨਾਇਆ, ਨਾ ਉਹਨੂੰ ਕਦੀ ਕੋਈ ਚੰਗਾ ਕੱਪੜਾ ਲੈ ਕੇ ਦਿੱਤਾ ਅਜੇ ਤੱਕ, ਨਾ ਹੀ ਉਹਨੇ ਮੈਨੂੰ ਕਦੀ ਕੁਛ ਕਿਹਾ ਵਾ।
ਹੂੰ। ਤੇ ਹੋਰ ਸਹੀ ਗੱਲ ਆ। ਫਿਰ ਵੀ ਵਿਚਾਰੀ ਚੰਗੀ ਆ ਭਾਜੀ।
ਤੇ ਹੋਰ ਨਹੀਂ ਤਾਂ ਅੱਜ ਕੱਲ੍ਹ ਜਨਾਨੀਆਂ ਤੈਨੂੰ ਪਤਾ ਵਾ ਕਹਿ ਦਿੰਦੀਆਂ ਵਾ ਮੈਨੂੰ ਆਹ ਲੈ ਕੇ ਦੇ, ਮੈਨੂੰ ਕੀ ਹੈਂ ਤੇਰੇ ਕੰਮ ਕਰਨਾ, ਮੈਨੂੰ ਕੀ, ਤੇਰਾ ਤਾਂ ਇਹੋ ਉਹੀ ਨਾ, ਤੇਰਾ ਤਾਂ ਉਹੀ ਹਾਲ ਰਹਿਣਾ ਵਾ, ਸਹੀ ਹੈ ਨਾ।
ਅਗਲੇ ਦੀ ਫਰਮਾਇਸ਼ਾਂ ਹੀ ਨਹੀਂ ਖਤਮ ਹੁੰਦੀਆਂ।
ਪਰ ਮੈਨੂੰ ਕਦੀ ਨਹੀਂ ਇਹਨੇ ਕਿਹਾ, ਸਗੋਂ ਮੇਰੀ ਹੈਲਪ ਕਰਾਉਂਦੀ ਨਾਲ ਨਾਲ, ਕਹਿ ਦਿੰਦੀ ਵੀ ਚੱਲ ਕੋਈ ਗੱਲ ਨਹੀਂ, ਦਿਨ ਮਾੜੇ ਆ, ਹੋ ਜਾਣਗੇ ਸਹੀ ਹੋ ਜਾਣਗੇ, ਜਿੱਦਾਂ ਦਾ ਮਿਲ ਗਿਆ ਉਦਾਂ ਦਾ ਪਾ ਲਿਆ, ਬਸ ਇਦਾਂ ਹੀ ਆ।
ਹੂੰ। ਸਹੀ ਗੱਲ ਆ।
ਪਰ ਮੈਂ ਨਾ ਮੇਰੀ ਗੱਲ ਸੁਣ, ਆ ਲੈ ਪੈਸੇ, ਮੈਂ ਰੱਖੇ ਸੀ ਉਹ ਕਮੇਟੀ ਵਾਲੇ। ਤੂੰ 500 ਮੰਗਣ ਦੀ, ਮੈਂ ਸਾਰੇ ਰੱਖ ਲਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਮੇਰੇ ਸ਼ਮੀ ਤੂੰ
ਆਜੋ ਭਾਬੀ।
ਆ ਰਾਧਾ, ਆ ਪੈਸੇ ਤੂੰ ਤੇਰੇ ਲਏ ਨਾ ਤੇਰੇ ਮੇਰੇ?
ਹਾਂਜੀ, ਹਾਂ, ਠੀਕ ਆ ਵੀਰੇ।
ਉਹ ਰੱਖ ਲਈ ਪੈਸੇ ਚੰਗਾ ਆਪਣੇ। ਸਹੀ ਆ। ਹਾਂ, ਕੋਈ ਗੱਲ ਨਹੀਂ।
ਆਜੋ ਭਾਬੀ, ਚਲੋ ਤੁਸੀਂ ਕਰੋ ਗੱਲ, ਮੈਂ ਆਨੀ ਆ ਜ਼ਰਾ।
ਅੱਛਾ।
ਹਾਂ, ਕਰੋ ਤੁਸੀਂ ਭਾਬੀ ਨਾਲ ਗੱਲ।
ਠੀਕ, ਠੀਕ।
ਮੇਰੇ ਭਾਬੀ।
ਕੀ ਹੋਇਆ? ਤੂੰ ਬੜਾ ਮੂੰਹ ਲਟਕਾਇਆ ਵਾ।
ਮੈਂ ਕਾਹਦਾ ਮੂੰਹ ਲਟਕਾਉਣਾ?
ਹਾਂ।
ਮੂੰਹ ਤੇ ਤੁਹਾਡਾ ਲਟਕ ਗਿਆ ਮੇਰੇ ਵੱਲ ਵੇਖ ਕੇ।
ਕਿਹੜੀ ਗੱਲ?
ਤੁਸੀਂ ਚੋਰੀ ਪੈਸੇ ਦੇਂਦੇ ਸੀ ਆਪਣੀ ਭੈਣ ਨੂੰ।
ਉਹ ਚੋਰੀ ਨਹੀਂ ਦੇਣ ਦਿਆ ਸੀ ਯਾਰ, ਮੈਂ ਨਾ ਪਤਾ ਗੱਲ ਕੀ, ਇੱਕ ਦਿਨ ਮੈਨੂੰ ਲੋੜ ਸੀ ਪੈਸਿਆਂ ਦੀ ਤੇ ਫਿਰ ਮੈਂ ਤੋਂ ਪੈਸੇ ਲੈ ਲਏ। ਅੱਜ ਮੇਰੇ ਤੋਂ ਹੈਗੇ ਸੀ ਯਾਰ ਤੇ ਮੈਂ ਕਿਹਾ ਦੇ ਦਾਂ। ਕਿੰਨੀ ਵਾਰ ਤੂੰ ਕੋਲ ਪੈਸੇ ਫੜ ਲਏ ਉਧਾਰੇ, ਅੱਜ ਹੈਗੇ ਦੇ ਤੇ ਆ।
ਰਣਜੀਤ, ਮੈਨੂੰ ਇੰਨਾ ਸ਼ਦਾਈ ਨਾ ਬਣਾਓ।
ਕਿਉਂ?
ਮੈਨੂੰ ਪਤਾ ਵਾ ਤੁਸੀਂ ਕਿਹੜੇ ਪੈਸੇ ਦਿੱਤੇ ਉਹਨੂੰ।
ਕਿਹੜੇ ਪੈਸੇ ਦਿੱਤੇ?
ਉਹਨੂੰ ਤੁਸੀਂ ਬਰਤਨ ਖਰਚਣ ਨੂੰ ਵੈਸੇ ਪੈਸੇ ਦਿੱਤੇ ਆ। ਸਿਰਫ ਮੇਰੇ ਵਾਸਤੇ ਇਸ ਘਰ 'ਚ ਕੁਝ ਨਹੀਂ ਹੈਗਾ। ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਤੁਹਾਨੂੰ ਕੁਝ ਕਹਿੰਦੀ ਨਹੀਂ ਆ ਤੇ ਤੁਸੀਂ ਜੋ ਮਰਜ਼ੀ ਕਰੀ ਜਾਓ।
ਯਾਰ, ਐਵੇਂ ਪੁੱਠੇ-
ਆਪਣੀ ਭੈਣ ਨੂੰ ਦੇਣ ਵਾਸਤੇ ਤੁਹਾਡੇ ਕੋਲ ਇੰਨੇ ਪੈਸੇ ਆ ਪਾਕਟ 'ਚ। ਜਦ ਮੈਂ ਕੋਈ ਚੀਜ਼ ਮੰਗਦੀ ਆ, ਤੁਸੀਂ ਸਾਫ਼ ਕਹਿੰਦੇ ਕਿ ਮੇਰੇ ਕੋਲ ਤੇ ਪੈਸਾ ਨਹੀਂ ਕੋਈ ਹੈਗਾ, ਮੇਰਾ ਤੇ ਕੰਮ ਨਹੀਂ ਚੱਲਣ ਦਿਆ, ਮੈਂ ਕਿੱਥੋਂ ਲਿਆਵਾਂ। ਯਾਰ, ਜਨਾਨੀਆਂ ਦੇ ਵੀ ਬੜੇ ਖਰਚੇ ਹੁੰਦੇ ਆ। ਤੇ ਮੈਂ ਉੱਥੇ ਬਹਿ ਜਾਂਦੀ। ਮੈਂ ਕਦੀ ਕੋਈ ਚੀਜ਼ ਦੀ ਡਿਮਾਂਡ ਨਹੀਂ ਕੀਤੀ ਤੁਹਾਡੇ ਕੋਲੋਂ, ਕਿਉਂਕਿ ਮੈਨੂੰ ਇਦਾਂ ਲੱਗਦਾ ਵਾ ਕਿ ਨਹੀਂ, ਇਹਨਾਂ ਦਾ ਨਾ ਕੰਮ ਸਹੀ ਤਰ੍ਹਾਂ ਨਹੀਂ ਚੱਲਣ ਦਿਆ ਤੇ ਮੈਂ ਇਹਨਾਂ ਤੇ ਬੋਝ ਨਾ ਪਾਵਾਂ। ਜੇ ਤੁਸੀਂ ਆਪਣੀ ਭੈਣ ਨੂੰ ਹੀ ਘਰ ਲੁਟਾਉਣਾ ਵਾ ਤੇ ਫਿਰ ਮੈਨੂੰ ਵੀ ਲਿਆ ਕੇ ਦਿਓ ਚੀਜ਼ਾਂ। ਮੈਨੂੰ ਕਿਉਂ ਨਹੀਂ ਲਿਆ ਕੇ ਦਿੰਦੇ ਤੁਸੀਂ? ਮੇਰੀ ਵਾਰੀ ਤੇ ਤੁਸੀਂ ਕਹਿ ਦਿੰਦੇ ਜੇ ਠੂਠੇ ਖਾਲੀ ਹੋ ਗਏ ਆ। ਜੇ ਤੁਹਾਡੇ ਕੋਲ ਪੈਸੇ ਹੈਗੇ ਆ, ਉਹਨੂੰ ਦੇਣ ਡਏ ਜੇ, ਤੇ ਫਿਰ ਮੇਰੀ ਵੀ ਸੁਣਵਾਈ ਕਰੋ ਨਾ। ਮੈਂ ਜੋ ਮੰਗਦੀ ਮੈਨੂੰ ਵੀ ਚਾਹੀਦਾ ਫਿਰ। ਮੈਂ ਐਵੇਂ ਕਿਰਸਾਂ ਕਰ ਕਰਕੇ ਤੇ ਮਰਦੀ ਰਹਿੰਦੀ ਆ ਕਿ ਮੇਰੇ ਘਰ ਵਾਲੇ ਦਾ ਕੰਮ ਨਹੀਂ ਹੈਗਾ, ਉਹ ਮੈਨੂੰ ਕਿੱਥੋਂ ਮੇਰੀ ਡਿਮਾਂਡ ਪੂਰੀ ਕਰੂਗਾ। ਨਾ ਮੈਂ ਆਉਂਦੀ ਤੇ ਪਤਾ ਨਹੀਂ। ਅੱਜ ਤੇ ਮੈਂ ਵੇਖ ਲਿਆ ਰਣਜੀਤ, ਕੀ ਪਤਾ ਤੁਸੀਂ ਕਿੰਨੀ ਵਾਰ ਉਹਨੂੰ ਪੈਸੇ ਦਿੱਤੇ ਆ ਤੇ ਕਿੰਨੀ ਵਾਰ ਉਹ ਇੱਥੋਂ ਲੈ ਕੇ ਜਾਂਦੀ ਆ। ਮੈਂ ਵੀ ਕਵਾਂ, ਬੜੀ ਜਲਦੀ ਜਲਦੀ ਗੇੜਾ ਮਾਰਦੀ ਆ। ਉਹਨੂੰ ਤੇ ਮੂੰਹ ਪਿਆ ਵਾ ਆਹ ਥੱਦੀਆਂ ਫੜਨ ਦਾ। ਇੱਥੇ ਭਰਾ ਭਰਜਾਈ ਰੋਟੀ ਖਾਣ ਜਾਂ ਨਾ ਖਾਣ, ਉਹਦੇ ਨਾਲ ਉਹਨੂੰ ਕੋਈ ਮਤਲਬ ਨਹੀਂ ਹੈਗਾ। ਉਹਨੂੰ ਤੇ ਬਸ ਆਪਣਾ ਹੀ ਆ। ਨਾਲੇ ਮੇਰੀ ਗੱਲ ਸੁਣੋ, ਆਹ ਸਹੁਰੇ ਘਰ ਕਮੀ ਆ ਕੋਈ? ਐਡੇ ਵੱਡੇ ਘਰ ਤੁਸੀਂ ਉਹਦਾ ਰਿਸ਼ਤਾ ਕੀਤਾ ਵਾ, ਗੱਡੀਆਂ ਤੇ ਘੁੰਮਦੀ ਆ, ਜੀਨ ਟੌਪ ਪਾ ਕੇ ਆਉਂਦੀ ਆ। ਜਿਹੜਾ ਕੱਪੜਾ ਇੱਕ ਵਾਰੀ ਪਾ ਆਉਂਦੀ ਆ ਨਾ, ਕਦੀ ਮੈਂ ਦੁਬਾਰਾ ਉਹਦੇ ਗਲ ਨਹੀਂ ਵੇਖਿਆ ਉਹ। ਕਿਤੇ ਉਹਦੀਆਂ ਲਿਪਸਟਿਕਾਂ ਹੀ 500-500, 800-800 ਦੀਆਂ ਨੇ। ਪਤਾ ਨਹੀਂ ਫਿਰ ਵੀ ਕੁੜੀਆਂ ਦੀ ਭੁੱਖ ਹੀ ਨਹੀਂ ਨਿਕਲਦੀ ਹੈਗੀ। ਇੱਥੇ ਤੁਹਾਡੀ ਕੰਡੀਸ਼ਨ ਵੇਖੇ, ਮੇਰੀ ਕੰਡੀਸ਼ਨ ਵੇਖੇ ਕਿ ਮੇਰੇ ਭਰਾ ਭਾਬੀ ਕਿੱਦਾਂ ਗੁਜ਼ਾਰਾ ਕਰਨ ਡਏ ਆ, ਫਿਰ ਵੀ ਤੁਹਾਡੇ ਕੋਲ ਪੈਸਿਆਂ ਦੀ ਡਿਮਾਂਡ ਕਰਨ ਡਈ ਆ। ਤੇ ਜੇ ਅਗਲੀ ਨੇ ਪੈਸਿਆਂ ਦੀ ਡਿਮਾਂਡ ਤੁਹਾਡੇ ਕੋਲ ਕਰ ਹੀ ਦਿੱਤੀ ਆ, ਤੇ ਤੁਸੀਂ ਪਹਿਲਾਂ ਮੈਨੂੰ ਪੁੱਛੋ ਕਿ ਸ਼ੰਮੀ, ਰਾਧਾ ਪੈਸੇ ਮੰਗਦੀ ਆ ਤੇ ਆਪਾਂ ਕੀ ਕਰਨਾ ਵਾ? ਮੇਰੀ ਗੱਲ ਸੁਣੋ, ਕਮੇਟੀ ਦੇਣ ਦੀ ਤਰੀਕ ਆਈ ਆ, ਆਪਾਂ ਲੱਖ ਵਾਲੀ ਕਮੇਟੀ ਪਾਈ ਆ ਨਾ, ਮੈਨੂੰ ਪਤਾ ਤੁਸੀਂ ਥੋੜੀ ਥੋੜੀ ਕਰਕੇ ਉਹ ਜਮ੍ਹਾਂ ਕੀਤੀ ਹੋਣੀ ਆ। ਤੇ ਮੈਨੂੰ ਹੁਣ ਇੰਨਾ ਵੀ ਪਤਾ ਵਾ ਕਿ ਕਮੇਟੀ ਨਹੀਂ ਆਪਣੀ ਜਾਣੀ, ਇਹ ਪੈਸੇ ਉਹਨੂੰ ਦਿੱਤੇ ਗਏ ਨੇ। ਮੈਂ ਸਭ ਕੁਝ ਜਾਣਦੀ ਆ, ਤੁਹਾਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ।
ਭਾਬੀ ਜੀ, ਵੀਰੇ ਕੀ ਹੋਇਆ? ਤੁਸੀਂ ਦੋਵੇਂ ਲੜਨ ਕਿਉਂ ਡਏ ਹੋ?
ਕੁਝ ਨਹੀਂ ਹੋਇਆ ਰਾਧਾ, ਸਾਡੇ 'ਚ ਜੋ ਮਰਜ਼ੀ ਹੁੰਦਾ ਰਵੇ। ਹਾਂ।
ਰਾਧਾ, ਇੱਥੇ ਬਹਿ ਜਾ।
ਆਪਣਾ ਉੱਲੂ ਸਿੱਧਾ ਕਰ।
ਇੱਥੇ ਬਹਿ, ਇੱਥੇ ਬਹਿ।
ਤੂੰ ਤੇ ਥੱਦੀ ਫੜ ਲਈ ਆ ਤੇ ਚੱਲ ਕਰ ਦਵੀਂ ਹੁਣ ਫੋਨ ਡਰਾਈਵਰ ਨੂੰ।
ਇਹਨੂੰ ਬੋਲ ਲੈਂਦੇ, ਚੰਗੀ ਤਰ੍ਹਾਂ ਬੋਲ ਲੈਂਦੇ। ਜਦੋਂ ਤੇਰੀ ਗੱਲਾਂ ਖਤਮ ਹੋਈ ਨਾ, ਫਿਰ ਅਗਲੇ ਬੰਦੇ ਦੀ ਗੱਲ ਸੁਣ ਲਈ।
ਤੇ ਬੋਲਣਾ ਨਹੀਂ।
ਵੀਰੇ ਕੀ ਹੋ
ਤੂੰ ਕਰਦੀ ਡਰਾਈਵਰ ਨੂੰ ਫੋਨ ਤੇ ਤੈਨੂੰ ਆਣ ਕੇ ਲੈ ਜਾਊਗਾ, ਠੀਕ ਹੈ? ਆਉਂਦੀ ਕੀ ਕਰਨ ਆ ਤੂੰ? ਇੱਥੇ ਬਟੋਰਨ ਹੀ ਆਉਂਦੀ ਹੋਣੀ ਆ ਪੈਸੇ ਪੂਸੇ। ਅੱਜ ਤੇ ਮੈਂ ਰਾਧਾ ਵੇਖ ਲਿਆ, ਕੀ ਪਤਾ ਕਿੰਨੀ ਵਾਰ ਤੈਨੂੰ ਰਣਜੀਤ ਨੇ ਪਹਿਲੇ ਪੈਸੇ ਦਿੱਤੇ ਹੋਣਗੇ ਤੇ ਤੈਨੂੰ ਆਪਣੇ ਆ ਭਰਾ ਭਾਬੀ ਦੀ ਕੰਡੀਸ਼ਨ ਨਹੀਂ ਦਿਸਦੀ। ਕੰਮ ਤੇਰੇ ਭਰਾ ਦਾ ਕੋਈ ਹੈ ਨਹੀਂ ਆ ਤੇ ਤੂੰ ਕੀ ਕਰਦੀ ਫਿਰਦੀ ਆ? ਤੇਰੇ ਘਰ ਉੱਥੇ ਕੋਈ ਕਮੀ ਆ? ਜੇ ਮੈਂ ਬੋਲੂੰਗੀ ਤੇ ਫਿਰ ਤੇਰੇ ਵਰਗੀਆਂ ਨਨਾਣਾਂ ਨੇ ਕਹਿਣਾ ਭਰਜਾਈਆਂ ਮਾੜੀਆਂ ਵਾ। ਅੱਜ ਤੱਕ ਤੈਨੂੰ ਮੈਂ ਕਦੀ ਨਹੀਂ ਬੋਲੀ, ਪਰ ਮੈਨੂੰ ਤੇਰਾ ਸਿਸਟਮ ਨਹੀਂ ਚੰਗਾ ਲੱਗਾ ਹੈਗਾ।
ਕਰ ਲਾ ਸਿਫਤ ਹੋਰ ਆਪਦੀ ਭਰਜਾਈ ਦੀ। ਇਹੋ ਗੱਲਾਂ ਕਰਦੇ ਹਟੇ ਨਾ ਆਪਾਂ। ਵਿਚਾਰੀ ਨੇ ਕਦੀ ਨਹੀਂ ਕੁਝ ਕਿਹਾ ਸਾਨੂੰ, ਕਦੀ ਕੁਝ ਮੰਗਿਆ ਨਹੀਂ ਸਾਡੇ ਤੋਂ। ਆਹ ਵੇਖ ਲਾ, ਅੱਜ ਪੂਰੀ ਇਹਨੇ ਨਾ ਕਸਰ ਪੂਰੀ ਕੱਢਤੀ, ਦੱਸ ਦੱਸ ਕੇ ਸਾਰਾ ਕੁਝ ਮੈਨੂੰ।
ਮੈਨੂੰ ਕੀ ਲੋੜ ਹੈ ਕਸਰ ਕੱਢਣ ਦੀ? ਮੇਰੇ ਵੱਲੋਂ ਮਕਾਨ ਵੇਚ ਕੇ ਪੈਸੇ ਦੇ ਦੋ ਉਹਨੂੰ। ਮੇਰੀ ਤਾਂ ਸਮਝਾਉਣ ਨਾਲ ਹੀ ਵਾਹ ਵਾ।
ਭਾਬੀ ਜੀ,
ਤੂੰ ਵੇਖ ਕੀ ਲਿਆ ਸਾਡੇ ਚ ਏਦਾਂ ਦਾ?
ਦਓ ਭੈਣਾਂ ਨੂੰ ਰਣਜੀਤ, ਪਰ ਆਪਣਾ ਘਰ ਵੇਖ ਕੇ ਦੋ, ਔਖੇ ਹੋ ਕੇ ਨਾ ਦੋ ਭੈਣਾਂ ਨੂੰ। ਨਾਲੇ ਉਹਦੇ ਘਰ ਕਮੀ ਹੋਵੇ ਨਾ, ਫਿਰ ਮੈਂ ਵੀ ਤੁਹਾਨੂੰ ਫੋਰਸ ਕਰਾਂ ਕਿ ਰਣਜੀਤ, ਤੁਸੀਂ ਉਹਦੀ ਹੈਲਪ ਕਰੋ, ਤੁਸੀਂ ਉਹਨੂੰ ਦਓ।
ਭਾਬੀ, ਮੇਰੀ ਗੱਲ ਸੁਣੋਗੇ ਕਿ ਨਹੀਂ?
ਓਏ ਨਹੀਂ, ਨਹੀਂ ਸੁਣਨੀ ਗੱਲ ਤੇਰੀ ਉਹਨੇ।
ਕੀ ਸੁਣਾ ਤੇਰੀ ਗੱਲ? ਕੀ ਸੁਣਾ ਤੇਰੀ ਗੱਲ?
ਹਾਂ।
ਕਿਹੜੀ ਗੱਲ ਸੁਣਾਉਣ ਵਾਲੀ ਰਹਿ ਗਈ ਆ?
ਸੁਣੋਗੇ ਤੇ ਫੇਰ ਹੀ ਦੱਸਾਂਗੀ।
ਪਤਾ ਮੈਨੂੰ, ਹੁਣ ਤੂੰ ਬੜੀਆਂ ਸਫਾਈਆਂ ਦੇਣੀਆਂ ਵਾ। ਉਹ ਨਾ ਮੇਰੇ ਪੈਸੇ ਨਾ ਭਾਜੀ ਨੇ ਦੇਣੇ ਸੀ ਥੋੜੇ ਜਿਹੇ, ਮੇਰੇ ਕੋਲੋਂ ਨਾ ਇਹਨਾਂ ਨੇ ਲਏ ਸੀ ਵਰਤਣ ਖਰਚਣ ਵਾਸਤੇ, ਉਹ ਨਾ ਇਹਨਾਂ ਨੇ ਨਾ ਵਾਪਸ ਦਿੱਤੇ ਆ ਮੈਨੂੰ, ਜਾਂ ਮੈਨੂੰ ਚਾਹੀਦੇ ਸੀ, ਮੈਨੂੰ ਤਾਂ ਦਿੱਤੇ ਆ, ਮੈਨੂੰ ਬੜੀ ਲੋੜ ਸੀ, ਮੈਂ ਵਾਪਸ ਕਰ ਦਾਂਗੀ।
ਏਦਾਂ ਦੀ ਭਾਬੀ ਕੋਈ ਗੱਲ ਨਹੀਂ ਹੈਗੀ।
ਕਿਹੜੀ ਗੱਲ ਹੈ?
ਤੁਸੀਂ ਫੋਨ ਕਰਨ ਦੇ ਸੀ ਅੰਦਰ, ਅੱਜ ਤੁਹਾਡਾ ਜਨਮ ਦਿਨ ਆ। ਜਨਮ ਦਿਨ ਆ ਨਾ, ਹੈਪੀ ਬਰਥਡੇ ਟੂ you. ਪਹਿਲੀ ਗੱਲ, ਤੁਹਾਡਾ ਜਨਮ ਦਿਨ ਆ। ਦੂਜੀ ਗੱਲ, ਤੁਸੀਂ ਆਪਣੀ ਮੰਮੀ ਨੂੰ ਕਹਿੰਦੇ ਸੀ ਕਿ ਮੈਂ ਕਦੀ ਆਪਣਾ ਜਨਮ ਦਿਨ ਨਹੀਂ ਮਨਾਇਆ। ਪਿੱਛੋਂ ਵੀ ਸਾਨੂੰ ਪਤਾ ਤੁਹਾਡੀ ਕੰਡੀਸ਼ਨ ਕੀ ਰਹੀ ਕੀ ਨਹੀਂ। ਡੈਡੀ ਤੁਹਾਡਾ ਉੱਦਾਂ ਸਿਰ ਤੇ ਨਹੀਂ ਹੈਗਾ ਤੇ ਵੀਰ ਜੀ ਨੇ ਵੀ ਕਦੀ ਤੁਹਾਡਾ ਜਨਮ ਦਿਨ ਨਹੀਂ ਮਨਾਇਆ ਇੱਥੇ ਵੀ, ਪਤਾ ਨਾ ਤੁਹਾਨੂੰ? ਤੇ ਮੈਂ ਉਹੀ ਵੀਰ ਜੀ ਨਾਲ ਸਲਾਹ ਕਰਦੀ ਪਈ ਸੀ ਕਿ ਵੀਰੇ, ਭਾਬੀ ਨੇ ਕਦੀ ਆਪਣਾ ਜਨਮ ਦਿਨ ਨਹੀਂ ਮਨਾਇਆ ਤੇ ਆਪਾਂ ਭਾਬੀ ਦਾ ਜਨਮ ਦਿਨ ਸੈਲੀਬ੍ਰੇਟ ਕਰਦੇ ਆਂ। ਤੇ ਤਾਂ ਕਰਕੇ ਭਾਜੀ ਨੇ ਮੈਨੂੰ ਪੈਸੇ ਦਿੱਤੇ ਆ।
ਦੂਜੀ ਗੱਲ, ਉਹਨੇ ਮੇਰੇ ਤੋਂ ਪੈਸੇ ਮੰਗੇ ਨਹੀਂ ਆ। ਉਹ ਕਹਿੰਦੀ, ਵੀਰੇ, ਸਰਦਾ ਬੰਦਾ ਜੋ ਦੇ ਦੇ, ਮੈਂ ਭਾਬੀ ਦਾ ਜਨਮ ਦਿਨ ਖੁਦ ਮਨਾ ਲੂੰਗੀ। ਠੀਕ ਹੈ, ਆਹ ਪੈਸੇ ਨੂੰ ਮੈਂ ਤਾਂ ਫੜਾਏ, ਮੈਂ ਕਿਹਾ ਤੈਨੂੰ ਕਰਨ ਦੀ ਲੋੜ ਨਹੀਂ ਆ, ਮੈਂ ਪੈਸੇ ਦਾ ਆਪੇ ਹਿਸਾਬ ਕਿਤਾਬ ਲਾ ਲੂੰਗਾ, ਜੋ ਮੇਰੀ ਕਮੇਟੀ ਦੇਣ ਵਾਲੀ ਹੈ, ਜੋ ਵੀ ਦੇਣ ਵਾਲਾ ਮੈਂ ਕਰ ਲੂੰਗਾ ਆਪਣੇ ਆਪ। ਜਿੰਨੇ ਪੈਸੇ ਦੀ ਲੋੜ ਹੈ, ਜੋ ਸ਼ੰਮੀ ਨੂੰ ਚਾਹੀਦਾ ਉਹ ਲਿਆ ਕੇ ਦੇ ਇਹਨੂੰ। ਸੂਟ ਸੋਹਣਾ ਲਿਆ ਕੇ ਆਉਣਾ ਈ, ਖਰਚਾ ਨਾ ਵੇਖੀਂ ਤੂੰ, ਜਿੰਨਾ ਦਾ ਉਹਦਾ ਸਭ ਕੁਝ ਲੈ ਕੇ ਆ, ਕੇਕ ਲੈ ਕੇ ਆਉਣਾ ਈ ਘਰੇ। ਬਹੁਤੀ ਗੱਲ ਤਾਂ ਆਪਾਂ ਬਾਹਰ ਵੀ ਚੱਲ ਜਾਂਗੇ ਕੁਝ ਖਾਣ ਪੀਣ। ਅਰੇ
ਭਾਬੀ, ਮੈਂ ਤੇ ਇੰਨੀ ਐਕਸਾਈਟਿਡ ਸੀ ਤੇ ਮੇਰੀ ਭਾਬੀ ਦਾ ਜਨਮ ਦਿਨ ਆ ਤੇ ਮੈਂ ਬੜੇ ਚਾਵਾਂ ਨਾਲ ਮਨਾਵਾਂਗੀ, ਤੇ ਤੁਸੀਂ ਆਹ ਕੀ ਕੀਤਾ?
ਤੇ ਤੂੰ ਸੁਣੀ ਤੱਕ ਨਹੀਂ ਇੱਕ ਵੀ।
ਤੁਸੀਂ ਤੇ ਛੱਤੀਆਂ ਗੱਲਾਂ ਸੁਣਾਤੀਆਂ ਮੈਨੂੰ ਅੱਜ।
ਤੇਰੇ ਮਨ 'ਚ ਇੰਨਾ ਕੁਝ ਭਰਿਆ ਪਿਆ ਸੀ, ਇਹ ਤਾਂ ਅੱਜ ਦਿਖ ਗਿਆ ਮੈਨੂੰ। ਮੈਂ ਤਾਂ ਕਿਹਾ ਬੋਲਦੀ ਕੁੱਖ ਨਹੀਂ ਤੂੰ ਤੇ। ਇਹੋ ਗੱਲਾਂ ਹੀ ਤੇਰੀਆਂ ਫਿਰ।
ਭਾਬੀ ਜੀ, ਆਪਾਂ ਤੇ ਤੁਹਾਡਾ ਸਰਪ੍ਰਾਈਜ਼ ਰੱਖਿਆ ਸੀਗਾ, ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ, ਤਾਂ ਕਰਕੇ ਆਪਾਂ ਤੁਹਾਨੂੰ ਦੱਸਿਆ ਨਹੀਂ ਸੀ। ਨਾਲੇ ਤੁਹਾਡੇ ਤੋਂ ਕੋਈ ਗੱਲ ਲੁਕੀ ਆ? ਦੱਸੋ।
ਰਾਧਾ, ਮੈਨੂੰ ਕੀ ਪਤਾ ਸੀ? ਮੈਂ ਸੋਚਿਆ ਕਿ ਤੇਰੇ ਭਾਜੀ ਤੈਨੂੰ ਤਾਂ ਪੈਸੇ ਦੇਂਦੇ ਆ ਕਿ ਤੈਨੂੰ ਲੋੜ ਆ, ਨਾਲੇ ਤੂੰ ਘਰੋਂ ਵੀ ਬੜੀ ਵਧੀਆ ਵਾ। ਤੇ ਸਾਡੇ ਘਰ ਦਾ ਤੇ ਤੈਨੂੰ ਪਤਾ ਹੀ ਆ, ਮੈਨੂੰ ਤੇ ਆਪਣਾ ਬਰਥਡੇ ਕੋਈ ਧਿਆਨ ਹੀ ਨਹੀਂ ਸੀ, ਕਿਉਂਕਿ ਅੱਜ ਤੱਕ ਮੇਰਾ ਬਰਥਡੇ ਇੱਥੇ ਕਦੀ ਮਨਾਇਆ ਹੀ ਨਹੀਂ, ਨਾ ਕਦੀ ਪਿੱਛੇ ਮਨਾਇਆ।
ਤਾਂ ਹੀ ਤਾਂ ਆਪਾਂ ਪਲਾਨ ਬਣਾਇਆ ਸੀਗਾ, ਤਾਂ ਹੀ ਤਾਂ ਬਣਾਇਆ ਸੀ। ਮੈਂ ਕਿਹਾ ਚੱਲ।
ਆਹੀ ਤੇ ਗੱਲ ਆ, ਤੂੰ ਸੁਣਿਆ ਬਿਣਿਆ ਕੁਛ ਵੀ ਨਹੀਂ, ਬਸ ਬੋਲਣ ਲੱਗ ਗਈ ਆ। ਮੇਰੀ ਗੱਲ ਸੁਣ, ਉਹਨੂੰ ਕੋਈ ਥੋੜ ਆ? ਚੰਗਾ ਭਲਾ ਦਾ ਘਰੋਂ, ਸਗੋਂ ਮੈਨੂੰ ਲੋੜ ਪੈਂਦੀ, ਮੈਂ ਰਾਧਾ ਤੋਂ ਪੈਸੇ ਮੰਗ ਲੈਣਾ ਵਾ। ਉਹਨੇ ਮੇਰੇ ਤੋਂ ਪੈਸੇ ਕਿਉਂ ਲੈਣੇ ਆ ਵੀ ਸੋਚਣਾ, ਦਿਮਾਗ ਆਪਣਾ ਵੀ ਤੇ ਲਾ ਲਾ।
ਮੈਂ ਤੇ ਭਾਜੀ ਨੂੰ ਕਦੇ ਕਿਹਾ ਹੀ ਨਹੀਂ ਕਿ ਮੈਨੂੰ ਪੈਸੇ ਦਿਓ। ਭਾਬੀ, ਕਿ ਨਨਾਣਾਂ ਇੰਨੀਆਂ ਮਾੜੀਆਂ ਹੁੰਦੀਆਂ, ਪੈਸਿਆਂ ਦੀਆਂ ਭੁੱਖੀਆਂ ਹੁੰਦੀਆਂ, ਦੱਸੋ।
ਹਾਂ, ਤੇਰੇ ਸਾਹਮਣੇ ਮੈਂ ਗੱਲ ਤਾਂ ਘੁਮਾਈ ਸੀ ਕਿਉਂਕਿ ਸਰਪ੍ਰਾਈਜ਼ ਸੀ, ਮੈਂ ਤੈਨੂੰ ਦੱਸ ਨਹੀਂ ਸਕਦਾ।
ਤੁਸੀਂ ਤੁਹਾਡਾ ਸਾਰਾ ਸਰਪ੍ਰਾਈਜ਼ ਹੀ ਖੋਲਤਾ ਵੇ ਵੀਰੇ।
ਹੋਰ ਡੰਡ ਲੱਗ ਰਾਤੀ ਸਾਰੀ, ਪਤਾ ਨਹੀਂ ਉਹਨੇ ਕੀ ਕੀ ਸੋਚਿਆ ਸੀ ਉਹਨੇ।
ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਮਾਫ ਕਰ ਦਿਓ।
ਤਾਂ ਹੋਰ।
ਹੁਣ ਮੈਨੂੰ ਥੋੜੀ ਪਤਾ ਸੀ, ਮੈਂ ਤੇ ਭੁੜਕਣਾ ਹੀ ਆ ਕਿ ਜੋ ਕੰਡੀਸ਼ਨ ਸਾਡੇ ਘਰ ਦੀ ਆ ਤੇ ਤੁਸੀਂ ਰਾਧਾ ਨੂੰ ਪੈਸੇ ਦੇਣ ਡਏ ਹੋ। ਮੈਨੂੰ ਤੇ ਗੁੱਸਾ ਆਊਗਾ ਹੀ ਨਾ ਕਿ ਤੁਸੀਂ ਭੈਣ ਦੀ ਹੈਲਪ ਕਰਨ ਡਏ ਹੋ ਤੇ ਵਹੁਟੀ ਨੂੰ ਕਦੀ ਤੁਸੀਂ ਪੁੱਛਿਆ ਤੱਕ ਨਹੀਂ ਆ। ਮੈਂ ਮਰ ਚਲੀ ਕਿਰਸਾਂ ਕਰਦੀ ਕਰਦੀ।
ਆ ਪੈਸੇ ਭਾਬੀ ਫੜੋ, ਆ ਸਰਪ੍ਰਾਈਜ਼ ਮੇਰੇ ਵੱਲੋਂ, ਭਾਬੀ ਦਾ ਜਨਮ ਦਿਨ ਮੈਂ ਮਨਾਵਾਂਗੀ, ਤਾਂ ਆਹ ਪੈਸੇ ਤੁਸੀਂ ਰੱਖੋ।
ਬਾਕੀ ਗੱਲ ਰਹੀ ਮਾਫੀ ਮੂਫੀ ਮੰਗਣ ਦੀ, ਮਾਫ ਤੇ ਤੈਨੂੰ ਬਾਅਦ ਚ ਕਰ ਹੀ ਦੇਣਾ ਸੀ, ਪਰ ਆਹ ਸਾਡਾ ਸਰਪ੍ਰਾਈਜ਼ ਜਿਹੜਾ ਨਾ ਡੰਡ ਹੀ ਲੱਗ ਰਾਤੀ ਤੂੰ।
ਤਾਂ ਹੋਰ ਐਸੀ ਤੈਸੀ ਕਰਤੀ ਭਾਬੀ ਤੁਸੀਂ ਤੇ, ਦੱਸ।
ਆ ਲਓ ਰਣਜੀਤ, ਤੁਸੀਂ ਕਮੇਟੀ ਦੀ ਕਿਸ਼ਤ ਦੇ ਦਿਓ। ਮੈਨੂੰ ਪਤਾ ਹੈ ਕਿ ਤੁਸੀਂ ਹੈ ਨਾ ਰਾਧਾ ਨੂੰ ਪੈਸੇ ਕਮੇਟੀ ਦੀ ਕਿਸ਼ਤ ਚੋਂ ਹੀ ਦਿੱਤੇ ਆ। ਤੇ ਪਤਾ ਕੀ ਹੈ ਰਣਜੀਤ, ਪਹਿਲੇ ਕਮੇਟੀ ਟਾਈਮ ਨਾਲ ਜਾਣੀ ਚਾਹੀਦੀ ਆ, ਬਰਥਡੇ ਦੀ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਕਮੇਟੀ ਵੀ ਚੱਲ ਜੂਗੀ, ਮੈਂ ਸਾਰਾ ਇੰਤਜ਼ਾਮ ਕਰ ਲਿਆ ਵਾ, ਕੋਈ ਗੱਲ ਨਹੀਂ। ਅੱਜ ਤੇਰਾ ਜਨਮ ਦਿਨ ਮਨਾਉਣਾ ਹੀ ਮਨਾਉਣਾ, ਭਾਵੇਂ ਕੁਛ ਵੀ ਹੋ ਜੇ, ਠੀਕ ਹੈ?
ਸੋਹਣਾ ਜਿਹਾ ਸੂਟ ਲੈ ਕੇ ਆਇਓ, ਆ ਵੀਰ ਵੱਲੋਂ ਗਿਫਟ ਆ ਤੁਹਾਡਾ, ਤੇ ਜਨਮ ਦਿਨ ਹੁਣ ਮੈਂ ਮਨਾਉਂਗੀ, ਠੀਕ ਆ ਵੀਰੇ?
ਹਾਂ, ਜ਼ਿੰਦਗੀ ਦੀ ਟੈਨਸ਼ਨਾਂ ਤੇ ਚੱਲਦੀਆਂ ਰਹਿੰਦੀਆਂ ਵਾ।
ਹਾਂ
ਚੱਲ ਰਾਧਾ, ਮੇਰੇ ਨਾਲ ਚੱਲ, ਆਪਾਂ ਬਾਜ਼ਾਰ ਜਾ ਕੇ ਫਿਰ ਵਧੀਆ ਜਿਹਾ ਸੂਟ ਲੈ ਕੇ ਆਉਂਦੇ ਆ ਤੇ
ਹਾਂ
ਹਾਂ ਭਾਬੀ ਚਲੋ।
ਸ਼ਾਮੀ ਕੇਕ ਕੱਟਾਂਗੇ ਫਿਰ।
ਹੋਰ ਕੀ, ਰੋਟੀ ਵੀ ਬਾਹਰ ਖਾਣੀ ਆ ਵੀਰੇ, ਮੈਂ ਤੁਹਾਨੂੰ ਪਹਿਲਾਂ ਦੱਸਤਾ ਆ।
ਬਿਲਕੁਲ।
Thank you so much ਤੁਹਾਡਾ ਦੋਵਾਂ ਦਾ।
ਹਾਂ, ਰੋਟੀ ਵੀ ਬਾਹਰ ਖਾਣੀ।
ਤੁਸੀਂ ਮੇਰੇ ਵਾਸਤੇ ਇੰਨਾ ਸੋਚਿਆ ਤੇ ਮੈਂ ਕਿੰਨੀ ਘਟੀਆ ਸੋਚ ਸੋਚਦੀ ਪਈ ਆ।
ਕੋਈ ਨਹੀਂ।
ਐਵੇਂ ਕਹਿੰਦੇ ਆ, ਜਿੰਨਾ ਚਿਰ ਗੱਲ ਦਾ ਪੂਰਾ ਪਤਾ ਨਾ ਨਾ ਹੋਵੇ, ਆਪਣੇ ਅੰਦਰ ਕੋਈ ਵੀ ਘਟੀਆ ਸੋਚ ਨਹੀਂ ਸੋਚੀਦੀ ਕਿਸੇ ਪ੍ਰਤੀ।
ਹਾਂ,
ਬਿਲਕੁਲ।
ਗੱਲ ਪੂਰੀ ਪਹਿਲਾਂ ਸੁਣ ਲੈਣੀ ਚਾਹੀਦੀ ਹੈ, ਠੀਕ ਹੈ ਨਾ?
ਹੂੰ। ਉਹ ਤੇ ਮੈਂ ਆਈ, ਮੈਂ ਕਿਹਾ ਹਾਏ ਪਤਾ ਨਹੀਂ ਦੋਵਾਂ ਇਹਨਾਂ ਨੂੰ ਕੀ ਹੋ ਗਿਆ, ਮੇਰੇ ਭਰਾ ਭਾਬੀ ਤਾਂ ਕਦੀ ਲੜਦੇ ਨਹੀਂ ਸੀ, ਅੱਜ ਕਿਉਂ ਲੜਨ ਦੇ ਆ?
ਚੱਲ ਜਾਓ, ਚੱਲ ਜਾਓ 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 ਬਾਜ਼ਾਰ, ਠੀਕ ਆ?
ਚਲੋ ਠੀਕ ਆ ਵੀਰੇ, ਚੱਲ ਭਾਬੀ ਬਾਜ਼ਾਰ ਚੱਲੀਏ।
ਹਾਂ,
ਚੱਲ ਮੈਂ ਪਰਸ ਲੈ ਲਾਂ।
ਸ਼ੁਕਰ ਹੈ। ਬੋਲੀ ਜਾਂਦੀ ਬੋਲੀ ਜਾਂਦੀ, ਸੁਣਦੀ ਹੈ ਨਹੀਂ। ਕਿੰਨੇ ਸੋਹਣੀ ਹੈ, ਦੱਸ ਤੇਰਾ ਅੱਜ ਜਨਮ ਦਿਨ ਮਨਾਉਣ ਲੱਗੇ ਸੀ ਕਿਤੇ।